ਆਹ ਕਾਰ ਜਿਹੜੀ ਆਉਂਦੀ ਦੇਖ ਰਹੇ ਹੋ ਤੁਸੀਂ ਬਈ, ਵਰਨਾ ਅੱਜ ਆਪਣੇ ਲਵੇ ਬਹੁਤ ਸੋਹਣੀ ਕਾਰ ਹੈ। ਚਲਾਵਾ ਚਲੂਵਾ ਤੁਸੀਂ ਦੇਖ ਹੀ ਰਹੇ ਹੋ ਬਈ ਹਨਾ, ਚਲਾਵੇ ਦੀ ਬਹੁਤ ਸੋਹਣੀ ਕਾਰ ਹੈਗੀ। ਤੇ ਵੀਰੇ ਕਿਹੜਾ ਮਾਡਲ ਅੱਜ ਆਪਣੇ ਲਵੇ?
ਬਾਈ ਜੀ 15 ਮਾਡਲ ਹੈ, ਫਸਟ ਓਨਰ ਹੈ।
ਹਾਂਜੀ,
ਸਾਰੀ ਗੱਡੀ ਸਾਰੇ ਪੀਸ ਨਾਲ ਦੇ, ਸ਼ੀਸ਼ੇ ਨਾਲ ਦੇ, ਤੇ ਕਿਸੇ ਤਰ੍ਹਾਂ ਵੀ ਮੇਜਰ ਐਕਸੀਡੈਂਟ, ਟੱਚ ਵੀ ਨਹੀਂ ਗੱਡੀ, ਕਹਿਣ ਦਾ ਮਤਲਬ ਬਿਲਕੁਲ ਵੀ ਨਹੀਂ ਬਾਈ ਜੀ।
ਠੀਕ ਹੈ, ਠੀਕ ਹੈ। ਕੋਈ ਘਾਟ ਵਾਧ ਕਾਰ 'ਚ? ਠੀਕ ਹੈ। ਲੈ ਵੀ ਕਾਰ ਚੈੱਕ ਕਰੋ, ਕਾਰ ਸੋਹਣੀ ਆ। ਓਨਰ ਪਹਿਲੇ ਦੀ ਇਹ?
ਪਹਿਲੇ ਨਾਂ ਬਾਈ ਜੀ।
ਠੀਕ ਹੈ, ਪਹਿਲੇ ਨਾਂ ਦੀ ਕਾਰ ਆ ਬਈ, ਕਾਰ ਬਹੁਤ ਸੋਹਣੀ ਆ। ਆਪਾਂ ਅੰਦਰੋਂ ਦੀ ਗੱਲ ਕਰੀਏ, ਅੰਦਰੋਂ ਦਿਖਾਵਾਂ ਤੁਹਾਨੂੰ ਕਾਰ ਬਈ ਮੈਂ। ਕਾਰ ਨਜਾਇਜ਼ ਹੀ, ਨਜਾਇਜ਼ ਹੀ ਨਵੀਂ ਹੈ। ਅੱਛਾ, 6 ਏਅਰ ਬੈਗ ਹੈ ਨਾ ਇਹ?
ਹਾਂਜੀ, 6 air bag, push button start.
Push button start ਹੈ, Push button start ਹੈ, 15 ਮਾਡਲ, ਪਹਿਲੇ ਨਾਂ ਦੀ, ਡੀਜ਼ਲ ਦੀ। ਤੇ ਹੁਣ ਇਹਦੀ ਗੱਲ ਕਰਾਂ ਬਾਈ, ਜਿਹੜਾ ਇਹਦਾ ਰੇਟ ਹੈ, ਜਾਇਜ਼ ਜਾਇਜ਼ ਦਾ ਰੇਟ ਵੀ ਬੰਦਾ ਲੈ ਹੀ ਜਾਵੇ ਬਸ।
ਬਾਈ ਜੀ 4.5 ਚੋਂ 2-4 ਹਜ਼ਾਰ ਰੁਪਈਆ ਮਾਣ ਤਾਣ ਹੈ, ਇਦੋਂ 1 ਰੁਪਈਆ ਘੱਟ ਨਹੀਂ ਦੇਣੀ ਆਪਾਂ ਗੱਡੀ।
ਠੀਕ ਹੈ। ਲੈ ਵੀ 4.5 ਲੱਖ ਰੁਪਈਆ ਜੋ ਕੁਛ ਮਾੜਾ ਮੋਟਾ ਰਿਗਾਰਡ ਹੋ ਜੂ ਤੁਹਾਡਾ।
ਹਾਂ ਹਾਂ।
ਬਾਕੀ ਬਾਈ ਵਿਜ਼ਿਟ ਕਰ ਲਿਓ ਦਿੜਬੇ ਦੇ ਵਿੱਚ, ਨੰਬਰ ਸਕਰੀਨ ਤੇ ਪਾ ਤੇ ਆਪਣਾ ਪੇਜ ਫੋਲੋ ਕਰ ਲਿਓ My Ride Dhuri ਬਾਈ। ਸਤਿ ਸ਼੍ਰੀ ਅਕਾਲ ਜੀ।